ਗਰਮੀਆਂ ਦੀ ਦੁਪਹਿਰ ਸੀ, ਪਿੰਡ ਦੀ ਗਲੀ ਵਿੱਚ ਮਿੱਟੀ ਦੀ ਧੂੜ ਉੱਡ ਰਹੀ ਸੀ। ਹਰਮਿੰਦਰ ਬਾਬਾ ਆਪਣੇ ਪੁਰਾਣੇ ਸਾਈਕਲ ਦੇ ਪਿੱਛੇ ਕੱਪੜਿਆਂ ਦੀ ਬੰਦੀ ਲਟਕਾਏ ਹੋਏ ਘਰ-ਘਰ ਆਵਾਜ਼ਾਂ ਮਾਰਦਾ ਫਿਰ ਰਿਹਾ ਸੀ, "ਕੱਪੜੇ ਲੈ ਲਓ, ਸਸਤੇ ਕੱਪੜੇ, ਕੱਪੜੇ ਲੈ ਲਓ।" ਜਿਵੇਂ ਉਹ ਸਰਪੰਚਾਂ ਦੇ ਵੱਡੇ ਕਿਲ੍ਹੇ ਵਰਗੇ ਘਰ ਦੇ ਕੋਲ ਪਹੁੰਚਿਆ ਤਾਂ ਅੰਦਰੋਂ ਆਵਾਜ਼ ਆਈ, "ਏ ਕੁੜੀਏ, ਪਾਣੀ ਲਿਆ।" ਹਰਮੰਦਰ ਬਾਬਾ ਉਸ ਨੇ ਇੱਕ ਝਿਰੀ ਵਿੱਚੋਂ ਝਾਤ ਮਾਰੀ। ਕੁੜੀ! ਉਹਦੀਆਂ ਨਿਗਾਹਾਂ ਚੌਂਕ ਗਈਆਂ। ਉਹੀ ਸੀ ਜੋ ਸੱਤ ਸਾਲ ਪਹਿਲਾਂ ਕੁੜੀ ਉਸ ਦੇ ਘਰੋਂ ਭੱਜ ਗਈ ਸੀ। ਜੋ ਪਿੰਡ ਦੀਆਂ ਕਹਾਣੀਆਂ ਦੇ ਵਿੱਚ ਤਾਂ ਮਰ ਚੁੱਕੀ ਸੀ, ਹੁਣ ਉਸੇ ਸਰਪੰਚ ਦੇ ਘਰ ਵਿੱਚ ਦਿਹਾੜੀ ਕਰ ਰਹੀ ਸੀ। ਸਿਰ ਝੁਕਾ ਕੇ, ਪੈਰ ਨੰਗੇ, ਹੱਥਾਂ ਵਿੱਚ ਪਾਣੀ ਦੀ ਗਾਗਰੀ। ਉਹ ਸੀ ਰੋਸ਼ਨੀ, ਉਸ ਦੀ ਆਪਣੀ ਧੀ। ਹਰਮਿੰਦਰ ਦੇ ਸਾਹ ਰੁਕ ਗਏ। ਸਾਈਕਲ ਲੱਬੜੀ, ਉਸ ਦੇ ਪੈਰ ਜੰਮ ਗਏ ਤੇ ਦਿਲ ਕੰਬਣ ਲੱਗ ਪਿਆ। ਇੰਜ ਕਿਵੇਂ? ਇਹ ਸੱਚ ਹੈ ਜਾਂ ਫਿਰ ਇੱਕ ਦਿਲ ਦੀ ਭਟਕਣਾ? ਪਰ ਨਹੀਂ, ਇਹ ਝੂਠ ਨਹੀਂ ਸੀ। ਇਹ ਰੋਸ਼ਨੀ ਹੀ ਸੀ ਜਿਸ ਦੇ ਲਈ ਉਹ ਸੱਤ ਸਾਲਾਂ ਤੋਂ ਹਰ ਰੋਜ਼ ਗਲੀ-ਗਲੀ ਫਿਰ ਕੇ ਪੁੱਛਦਾ ਸੀ ਕਿ ਮੇਰੀ ਧੀ ਵੇਖੀ ਹੈ ਕਿਸੇ ਨੇ? ਪਰ ਹੁਣ ਸਵਾਲ ਇਹ ਨਹੀਂ ਸੀ ਕਿ ਉਹ ਮਿਲ ਗਈ, ਸਵਾਲ ਇਹ ਸੀ ਕਿ ਉਹ ਇੱਥੇ ਆਈ ਕਿਵੇਂ? ਸਰਪੰਚ ਦੇ ਘਰ ਦਿਹਾੜੀ ਕਰਨ ਦੀ ਮਜਬੂਰੀ ਕਿਹੜੀ ਸੀ ਤੇ ਉਹ ਸੱਚ-ਮੁੱਚ ਚੁੱਪ ਕਿਉਂ ਸੀ? ਜੀ ਹਾਂ, ਕਹਾਣੀ ਇੱਥੋਂ ਸ਼ੁਰੂ ਹੁੰਦੀ ਹੈ ਜਿੱਥੇ ਸੱਚ ਲੱਭਣ ਦੀ ਖੋਜ ਹਰਮਿੰਦਰ ਬਾਬੇ ਨੂੰ ਅਜਿਹੇ ਰਾਜ਼ਾਂ ਤੱਕ ਲੈ ਕੇ ਜਾਂਦੀ ਹੈ, ਜਿੱਥੇ ਪਿਆਰ, ਵਿਸ਼ਵਾਸ, ਧੋਖਾ ਅਤੇ ਸਾਜ਼ਿਸ਼ਾਂ ਦੀ ਇੱਕ ਹੋਰ ਹੀ ਦੁਨੀਆ ਲੁਕਾਈ ਹੋਈ ਸੀ। ਜਿੱਥੇ ਰੋਸ਼ਨੀ ਦੀ ਚੁੱਪ ਦਰਦ ਭਰਿਆ ਇਤਿਹਾਸ ਸੀ ਅਤੇ ਸੱਚ ਦਾ ਸਾਹਮਣਾ ਕਰਨ ਦੇ ਲਈ ਹਰਮਿੰਦਰ ਨੂੰ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਲੜਾਈ ਲੜਨੀ ਸੀ। ਹੁਣ ਤੁਹਾਡੇ ਮਨ ਦੇ ਵਿੱਚ ਵੀ ਇਹੀ ਖਿਆਲ ਵਾਰੀ-ਵਾਰੀ ਆਉਂਦਾ ਹੈ ਕਿ ਉਸ ਦੀ ਲੜਕੀ ਉਸ ਸਰਪੰਚ ਦੇ ਘਰ ਵਿੱਚ ਦਿਹਾੜੀ ਕਰਨ ਦੇ ਲਈ ਕਿਵੇਂ ਆਈ। ਹਰਮਿੰਦਰ ਨੇ ਆਪਣੀਆਂ ਅੱਖਾਂ ਨੂੰ ਇੱਕ ਵਾਰੀ ਫੇਰ ਮੀਟਿਆ। ਝਿਰੀ ਵਿੱਚੋਂ ਵੱਖੀ ਤਸਵੀਰ ਵਾਲੇ ਉਸ ਦੇ ਉੱਪਰ ਸਪਸ਼ਟ ਸੀ ਕਿ ਉਹੀ ਉਸ ਦੀ ਧੀ ਸੀ, ਰੋਸ਼ਨੀ। ਪਰ ਇਹ ਹੋ ਸਕਦਾ ਸੀ ਜਿਹੜੀ ਧੀ ਦੇ ਲਈ ਉਹ ਸੱਤ ਸਾਲ ਤੱਕ ਹਰ ਥਾਂ ਗਿਆ, ਪੁਲਿਸ ਥਾਣੇ, ਰਿਸ਼ਤੇਦਾਰਾਂ ਦੇ ਘਰ, ਹਰ ਪੀਰਾਂ ਦੀਆਂ ਦਰਗਾਹਾਂ ਤੇ, ਤੇ ਉਹ ਐਸੇ ਹੀ ਘਰ ਦੇ ਵਿੱਚ ਦਿਹਾੜੀਦਾਰ ਬਣੀ ਹੋਈ ਹੈ। ਉਹ ਇੱਕ ਪਲ ਵਿੱਚ ਸਾਈਕਲ ਉੱਪਰੋਂ ਉਤਰਿਆ ਤੇ ਦਰਵਾਜ਼ੇ ਵੱਲ ਵਧਿਆ। "ਰੋਸ਼ਨੀ!" ਉਹ ਚੀਕਿਆ, ਪਰ ਦਰਵਾਜ਼ਾ ਬੰਦ ਹੋ ਗਿਆ। ਅੰਦਰੋਂ ਕੋਈ ਆਵਾਜ਼ ਨਹੀਂ, ਸਿਰਫ਼ ਚੁੱਪ। ਚੌਕੀਦਾਰ ਨੇ ਆ ਕੇ ਰਾਹ ਰੋਕ ਲਿਆ। "ਕੌਣ ਹੈ ਤੂੰ?" "ਮੈਂ ਰੋਸ਼ਨੀ ਦਾ ਪਿਓ, ਇਹ ਮੇਰੀ ਧੀ ਹੈ।" ਚੌਕੀਦਾਰ ਹੱਸਿਆ, "ਇੱਥੇ ਕੋਈ ਰੋਸ਼ਨੀ ਨਹੀਂ, ਤੇਰੇ ਵਰਗੇ ਕਈ ਆਉਂਦੇ ਨੇ ਇੱਥੇ। ਜਾ, ਚਲਾ ਜਾ, ਨਹੀਂ ਤਾਂ ਤੈਨੂੰ ਧੱਕੇ ਮਾਰ ਕੇ ਬਾਹਰ ਕੱਢਣਾ ਪਵੇਗਾ।" ਦਰਵਾਜ਼ਾ ਬੰਦ ਹੋ ਗਿਆ। ਪਰ ਹਰਮੰਦਰ ਦੀ ਜ਼ਿੰਦਗੀ ਦੀ ਜੋ ਇੱਕ ਦਰਵਾਜ਼ੇ ਦੀ ਖਿੜਕੀ ਹੈ, ਉਹ ਹੁਣ ਖੁੱਲ੍ਹ ਚੁੱਕੀ ਸੀ ਤੇ ਉਸ ਨੂੰ ਕਨਫਰਮ ਹੋ ਚੁੱਕਿਆ ਸੀ ਕਿ ਇਹ ਮੇਰੀ ਹੀ ਧੀ ਹੈ।
ਹਰਮਿੰਦਰ ਨੇ ਪਿੰਡ ਦੇ ਪੁਰਾਣੇ ਮਿੱਤਰਾਂ ਨੂੰ ਲੱਭਣਾ ਸ਼ੁਰੂ ਕੀਤਾ। ਉਸ ਨੂੰ ਯਾਦ ਆਇਆ ਕਿ ਰੋਸ਼ਨੀ ਨੇ ਸੱਤ ਸਾਲ ਪਹਿਲਾਂ ਰਣਦੀਪ ਨਾਲ ਦੋਸਤੀ ਕਰ ਲਈ ਸੀ। ਰਣਦੀਪ ਸਰਪੰਚ ਦਾ ਮੁੰਡਾ। ਕਈ ਵਾਰ ਰਾਤਾਂ ਨੂੰ ਰੋਸ਼ਨੀ ਦੇ ਹੱਥਾਂ ਵਿੱਚ ਨਵੀਆਂ-ਨਵੀਆਂ ਚਿੱਠੀਆਂ ਮਿਲਦੀਆਂ ਸੀ। ਉਹ ਨਹੀਂ ਜਾਣਦਾ ਸੀ ਕਿ ਉਹ ਕਿਹੜੀ ਜ਼ਿੰਦਗੀ ਵੱਲ ਵਧ ਰਹੀ ਹੈ, ਪਰ ਉਸ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹ ਭੱਜ ਜਾਵੇਗੀ। ਹੁਣ ਉਸ ਨੂੰ ਇਹ ਵੀ ਪਤਾ ਚੱਲਿਆ ਕਿ ਰਣਦੀਪ ਵੀ ਕਈ ਸਾਲ ਪਿੰਡ ਤੋਂ ਬਾਹਰ ਰਿਹਾ। ਕਿਹਾ ਜਾਂਦਾ ਸੀ ਕਿ ਉਹ ਚੰਡੀਗੜ੍ਹ ਵਾਪਸ ਗਿਆ ਸੀ, ਪਰ ਇੱਕ ਸਾਲ ਪਹਿਲਾਂ ਵਾਪਸ ਆਇਆ ਹੈ। ਸਰਪੰਚ ਨੇ ਆਪਣੇ ਮੁੰਡੇ ਲਈ ਵਿਆਹ ਦੀ ਲੋੜ ਦੱਸੀ ਸੀ, ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਰਣਦੀਪ ਵਿਆਹ ਕਰ ਚੁੱਕਾ ਸੀ ਜਾਂ ਨਹੀਂ। ਹਰਮਿੰਦਰ ਨੇ ਇੱਕ ਦਿਨ ਬਾਜ਼ਾਰ ਵਿੱਚ ਰਣਦੀਪ ਦੇ ਪੁਰਾਣੇ ਦੋਸਤ ਬਿੱਟੂ ਨੂੰ ਦੇਖਿਆ। ਬਿੱਟੂ ਨੇ ਪਹਿਲਾਂ ਮੁੱਕਰਨਾ ਚਾਹਿਆ, ਪਰ ਬਾਬੇ ਦੀ ਹਾਲਤ ਦੇਖ ਕੇ ਆਖਿਆ, "ਅੰਕਲ ਜੀ, ਗੱਲ ਗੰਭੀਰ ਹੈ। ਰੋਸ਼ਨੀ ਭੈਣ ਵਿਆਹੀ ਹੋਈ ਸੀ ਰਣਦੀਪ ਨਾਲ, ਪਰ ਸਾਲ ਭਰ ਤੋਂ ਬਾਅਦ ਉਹਦੀ ਜ਼ਿੰਦਗੀ ਨਰਕ ਬਣ ਗਈ ਹੈ।" "ਨਰਕ? ਕਿਵੇਂ?" ਹਰਮਿੰਦਰ ਨੇ ਪੁੱਛਿਆ। "ਉਸ ਨੂੰ ਘਰ ਦੀ ਵਹੁਟੀ ਕਦੇ ਹੀ ਨਹੀਂ ਮੰਨਿਆ ਗਿਆ। ਸਰਪੰਚ ਦੇ ਡਰ ਤੋਂ ਰਣਦੀਪ ਨੇ ਉਸ ਨੂੰ ਘਰ ਅੰਦਰ ਰੱਖਿਆ, ਪਰ ਬਾਅਦ ਵਿੱਚ ਉਹ ਰੋਸ਼ਨੀ ਨੂੰ ਨੌਕਰਾਣੀ ਬਣਾ ਕੇ ਘਰ ਦੇ ਕੰਮਾਂ 'ਚ ਲਾਇਆ। ਬਾਹਰ ਦੱਸਿਆ ਕਿ ਉਹ ਇੱਕ ਦਿਹਾੜੀਦਾਰ ਔਰਤ ਹੈ।" ਹਰਮਿੰਦਰ ਦੇ ਪੈਰ ਉਸੇ ਥਾਂ ਨੂੰ ਲੱਭ ਰਹੇ ਸੀ ਕਿ ਮੈਂ ਹੁਣੇ-ਹੁਣੇ ਮਿੱਟੀ ਦੇ ਵਿੱਚ ਆਪਣੇ ਆਪ ਨੂੰ ਸਮਾ ਲਵਾਂ। ਬਿੱਟੂ ਨੇ ਹੋਰ ਵੀ ਦੱਸਿਆ, "ਰੋਸ਼ਨੀ ਕਦੇ ਬਾਹਰ ਆਉਂਦੀ ਨਹੀਂ, ਡਰਾਇਆ ਹੋਇਆ ਹੈ। ਸਰਪੰਚ ਦੀ ਪਟਵਾਰੀ ਨਾਲ ਗੱਲਬਾਤ ਚੱਲ ਰਹੀ ਸੀ ਕਿ ਰੋਸ਼ਨੀ ਨੂੰ ਕਿਸੇ ਦੂਜੇ ਪਿੰਡ ਦੇ ਵਿੱਚ ਵੇਚ ਦਿੱਤਾ ਜਾਵੇ।" ਹਰਮਿੰਦਰ ਨੇ ਫੈਸਲਾ ਕਰ ਲਿਆ ਕਿ ਉਹ ਰਾਤ ਨੂੰ ਆਵੇਗਾ। ਉਹਦੇ ਕੋਲ ਕੁਝ ਨਹੀਂ ਸੀ, ਨਾ ਹਥਿਆਰ, ਨਾ ਤਾਕਤ, ਪਰ ਉਹਦੇ ਕੋਲ ਇੱਕ ਪਿਓ ਦਾ ਦਿਲ ਸੀ ਜਿਸ ਨੂੰ ਰੋਕਣਾ ਅਸੰਭਵ ਸੀ। ਉਸ ਨੇ ਪਿੰਡ ਦੇ ਦੋ ਵਿਸ਼ਵਾਸੀ ਲੋਕਾਂ ਨੂੰ ਰਾਜ਼ਦਾਰੀ ਨਾਲ ਮਿਲਾਇਆ। ਉਹਨਾਂ ਨੇ ਦੱਸਿਆ ਕਿ ਰੋਸ਼ਨੀ ਨੂੰ ਇੱਕ ਪੁਰਾਣੀ ਹਵੇਲੀ ਦੇ ਪਿਛਲੇ ਕਮਰੇ ਵਿੱਚ ਰੱਖਿਆ ਗਿਆ ਹੈ। ਉਹ ਰਾਤ ਨੂੰ ਲੁਕ-ਛੁਪ ਕੇ ਗਏ, ਪਿਛਲੇ ਬਾਗ ਦੇ ਰਾਹੀਂ, ਜਿੱਥੇ ਸਿਰਫ਼ ਚਾਨਣੀ ਰੋਸ਼ਨੀ ਸੀ ਅਤੇ ਬਾਬੇ ਦੇ ਹੌਸਲੇ ਦੀ ਚਮਕ। ਉਸ ਨੂੰ ਇੱਕ ਝੁੰਡੀ ਵਿੱਚ ਰੋਸ਼ਨੀ ਮਿਲੀ। ਹਰਮਿੰਦਰ ਨੇ ਉਸ ਦਾ ਹੱਥ ਫੜ ਲਿਆ, "ਪੁੱਤ, ਘਰ ਚੱਲ।" ਰੋਸ਼ਨੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਹ ਆਹਿਸਤਾ-ਆਹਿਸਤਾ ਕਹਿੰਦੀ, "ਬਾਪੂ, ਹੁਣ ਦੇਰ ਹੋ ਗਈ। ਉਹਨਾਂ ਕੋਲ ਮੇਰੇ ਬਾਰੇ ਸੱਚ ਨਹੀਂ। ਉਹ ਦੱਸਣਗੇ ਕਿ ਮੈਂ ਚੋਰ ਹਾਂ, ਕਿ ਮੈਂ ਸਰਪੰਚ ਦੇ ਰਾਜ਼ ਜਾਣਦੀ ਹਾਂ। ਮੈਂ ਨਹੀਂ ਚੱਲ ਸਕਦੀ।" ਹਰਮਿੰਦਰ ਨੇ ਹੌਲੇ ਨਾਲ ਕਿਹਾ, "ਸੱਚ ਨੂੰ ਲੁਕਾਉਣ ਵਾਲੇ ਹਮੇਸ਼ਾ ਡਰਦੇ ਨੇ। ਚੱਲ, ਅਸੀਂ ਉਹਨਾਂ ਦਾ ਡਰ ਬਣਵਾਵਾਂਗੇ।" ਜੀ ਹਾਂ, ਉਸ ਤੋਂ ਬਾਅਦ ਜੋ ਰੋਸ਼ਨੀ ਹੈ ਉਹ ਥਰ-ਥਰ ਕੰਬਣ ਲੱਗੀ ਅਤੇ ਕਹਿਣ ਲੱਗੀ ਕਿ ਇਹ ਲੋਕ ਤਾਂ ਮੈਨੂੰ ਮਾਰ ਦੇਣਗੇ। ਉਸ ਤੋਂ ਬਾਅਦ ਰੋਸ਼ਨੀ ਨੇ ਕਿਹਾ ਕਿ ਬਾਪੂ ਜੀ, ਤੁਸੀਂ ਨਹੀਂ ਜਾਣਦੇ, ਇਹ ਜੋ ਘਰ ਹੈ ਇਹ ਸਿਰਫ ਮੇਰਾ ਕੈਦਖਾਨਾ ਨਹੀਂ, ਇੱਥੇ ਕੁਝ ਹੋਰ ਵੀ ਹੈ। ਕੀ? ਹਰਮਿੰਦਰ ਨੇ ਹੌਲੀ ਜਿਹੇ ਪੁੱਛਿਆ। ਉਸ ਦੀ ਆਵਾਜ਼ ਕੰਬ ਰਹੀ ਸੀ। ਇਹ ਘਰ ਅੰਦਰ ਮਰਿਆ ਹੋਇਆ ਨਹੀਂ, ਕੁਝ ਜਿਉਂਦਾ ਹੈ ਜੋ ਰਾਤ ਨੂੰ ਆਉਂਦਾ ਹੈ।
ਸੱਤ ਸਾਲ ਪਹਿਲਾਂ ਜਦੋਂ ਰੌਸ਼ਨੀ ਨੇ ਰਣਦੀਪ ਨਾਲ ਭੱਜ ਕੇ ਵਿਆਹ ਕੀਤਾ, ਰਣਦੀਪ ਨੇ ਉਸ ਨੂੰ ਇੱਕ ਨਵੀਂ ਜ਼ਿੰਦਗੀ ਦੇ ਸੁਪਨੇ ਦਿਖਾਏ, ਪਰ ਵਿਆਹ ਤੋਂ ਦੋ ਮਹੀਨੇ ਬਾਅਦ ਹੀ ਸਾਰੀ ਹਕੀਕਤ ਸਾਹਮਣੇ ਆ ਗਈ। ਇੱਕ ਰਾਤ ਰਣਦੀਪ ਨੇ ਰੌਸ਼ਨੀ ਨੂੰ ਇੱਕ ਪੁਰਾਣੀ ਹਵੇਲੀ ਦੇ ਅੰਦਰ ਲਿਜਾ ਕੇ ਕਿਹਾ ਕਿ ਇਹ ਘਰ ਹੁਣ ਤੇਰਾ ਏ, ਪਰ ਇੱਕ ਸ਼ਰਤ 'ਤੇ। ਉਸ ਨੇ ਵੇਖਿਆ ਕਿ ਹਵੇਲੀ ਦੇ ਪਿਛਲੇ ਹਿੱਸੇ ਵਿੱਚ ਮਿੱਟੀ ਖੁਦਾਈ ਹੋਈ ਸੀ। ਉੱਥੇ ਚਾਰ ਲਾਸ਼ਾਂ ਦੱਬੀਆਂ ਹੋਈਆਂ ਸਨ। ਰੌਸ਼ਨੀ ਦਾ ਦਿਮਾਗ ਸੁੰਨ ਹੋ ਗਿਆ। ਇਹ ਕੌਣ ਨੇ? ਇਹ ਉਹ ਲੋਕ ਨੇ ਜਿਨ੍ਹਾਂ ਨੇ ਸੱਚ ਦੇਖਣ ਦੀ ਕੋਸ਼ਿਸ਼ ਕੀਤੀ। ਮੇਰੇ ਪਿਓ ਨੇ ਆਪੇ ਇਹ ਕੰਮ ਕੀਤਾ। ਉਹਨਾਂ ਨੇ ਪਿੰਡ ਦੀਆਂ ਕੁੜੀਆਂ ਨੂੰ ਵਧੀਆ ਕੰਮ ਦੇ ਨਾਂ 'ਤੇ ਸ਼ਹਿਰ 'ਤੇ ਭੇਜਿਆ, ਪਰ ਅਸਲ ਵਿੱਚ ਉਹਨਾਂ ਨੂੰ ਵੇਚਿਆ ਗਿਆ। ਰੋਸ਼ਨੀ ਦੇ ਹੱਥ ਕੰਬਣ ਲੱਗ ਪਏ। ਤੇਰੇ ਨਾਲ ਵੀ ਇਹੀ ਹੋਣਾ ਸੀ, ਪਰ ਮੈਂ ਤੈਨੂੰ ਰੱਖ ਲਿਆ। ਪਰ ਇਸ ਘਰ ਵਿੱਚ ਰਹਿਣ ਦੀ ਇੱਕੋ ਇੱਕ ਸਜ਼ਾ ਏ, ਚੁੱਪ। ਸਰਪੰਚ ਦਾ ਅਸਲ ਚਿਹਰਾ। ਸਰਪੰਚ ਬਾਹਰੋਂ ਇੱਦਾਂ ਦਿਖਾਉਂਦਾ ਸੀ ਜਿਵੇਂ ਪਿੰਡ ਦੀ ਇੱਜ਼ਤ ਹੈ। ਅੰਦਰੋਂ ਉਹ ਇੱਕ ਇਨਸਾਨੀ ਵਿਕਰਾਲਤਾ ਦਾ ਰੂਪ ਸੀ। ਉਹ ਕੁੜੀਆਂ ਨੂੰ ਬੰਦ ਕਰਦਾ, ਉਹਨਾਂ ਦੀ ਤਸਕਰੀ ਕਰਦਾ, ਕੁਝ ਨੂੰ ਝੂਠੇ ਦੋਸ਼ ਲਾ ਕੇ ਮਾਰ ਦਿੰਦਾ। ਜਿਹੜਾ ਕੋਈ ਸੱਚ ਜਾਣਦਾ, ਉਹ ਜਾਂ ਤਾਂ ਮਾਰਿਆ ਜਾਂਦਾ ਜਾਂ ਗਾਇਬ ਕਰ ਦਿੱਤਾ ਜਾਂਦਾ। ਰਣਦੀਪ ਵੀ ਹੁਣ ਪਿਓ ਦੀਆਂ ਰਾਹਾਂ 'ਤੇ ਸੀ। ਰੌਸ਼ਨੀ ਨੇ ਸੱਤ ਸਾਲ ਇਹ ਸਭ ਦੇਖਿਆ, ਹਰ ਰਾਤ ਨਵੀਆਂ ਚੀਕਾਂ, ਨਵੀਆਂ ਮੌਤਾਂ, ਪਰ ਹੁਣ ਉਹ ਆਪਣੇ ਪਿਓ ਨੂੰ ਦੇਖ ਕੇ ਹੌਸਲਾ ਦੇ ਵਿੱਚ ਆਈ ਹੋਈ ਸੀ। ਬਾਪੂ, ਮੈਂ ਇਹਨਾਂ ਦਾ ਸੱਚ ਸਭ ਨੂੰ ਦੱਸਣਾ ਚਾਹੁੰਦੀ ਹਾਂ, ਪਰ ਇਹ ਸੌਖਾ ਨਹੀਂ। ਹਰਮਿੰਦਰ ਨੇ ਫੈਸਲਾ ਕਰ ਲਿਆ ਕਿ ਉਹ ਦਿਨ ਤੇ ਥਾਣੇਦਾਰ ਨੂੰ ਮਿਲਿਆ, ਪਰ ਥਾਣੇਦਾਰ ਵੀ ਸਰਪੰਚ ਦਾ ਹਥਿਆਰ ਸੀ। ਹੁਣ ਇੱਕੋ ਇੱਕ ਚਾਰਾ ਸੀ, ਸਬੂਤ। ਰੌਸ਼ਨੀ ਨੇ ਉਸ ਨੂੰ ਦੱਸਿਆ ਕਿ ਹਵੇਲੀ ਦੇ ਹੇਠਲੇ ਭੁਆਣੀ ਵਿੱਚ ਫਾਈਲਾਂ ਹਨ, ਜਿਨ੍ਹਾਂ ਵਿੱਚ ਨਾਮ, ਫੋਟੋਆਂ ਅਤੇ ਲਿਸਟਾਂ ਹਨ। ਉਹ ਰਾਤ ਦੋਵੇਂ ਪਿਓ ਧੀ ਨੇ ਭੁਆਣੀ ਵਿੱਚ ਜਾਣ ਦੀ ਯੋਜਨਾ ਬਣਾਈ, ਪਰ ਜਦੋਂ ਉੱਥੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਕੋਈ ਪਹਿਲਾਂ ਹੀ ਉੱਥੇ ਸੀ। ਲਾਲ ਬੱਤੀ ਵਾਲਾ ਕੈਮਰਾ ਚਮਕ ਰਿਹਾ ਸੀ। ਕਿਸੇ ਨੇ ਸਾਰੀਆਂ ਫਾਈਲਾਂ ਚੁਰਾ ਲਈਆਂ ਸਨ। ਅਚਾਨਕ ਪਿੱਛੋਂ ਆਵਾਜ਼ ਆਈ, ਤੁਸੀਂ ਸੋਚਿਆ ਸੀ ਤੁਸੀਂ ਸੱਚ ਖੋਲ੍ਹ ਦਿਓਗੇ? ਸਰਪੰਚ ਖੁਦ ਖੜ੍ਹਾ ਸੀ ਰਣਦੀਪ ਦੇ ਨਾਲ, ਹੱਥ ਦੇ ਵਿੱਚ ਸੀ ਬੰਦੂਕ। ਤੇ ਇਸ ਤੋਂ ਬਾਅਦ ਕੀ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ।
ਸਰਪੰਚ ਦੇ ਹੱਥ ਵਿੱਚ ਬੰਦੂਕ ਸੀ ਤੇ ਰਣਦੀਪ ਵੀ ਉਸ ਦੇ ਨਾਲ ਖੜ੍ਹਾ ਸੀ। ਰੌਸ਼ਨੀ ਨੇ ਆਪਣੇ ਪਿਓ ਦਾ ਹੱਥ ਫੜਿਆ ਹੋਇਆ ਤੇ ਦੋਵਾਂ ਦੀਆਂ ਅੱਖਾਂ ਵਿੱਚ ਡਰ ਨਹੀਂ ਸੀ, ਬਲਕਿ ਹੌਸਲਾ ਸੀ। ਸਰਪੰਚ ਨੇ ਹੰਕਾਰ ਨਾਲ ਕਿਹਾ, "ਫਾਈਲਾਂ ਤਾਂ ਸਾਡੀਆਂ ਹੱਥੇ ਆ ਗਈਆਂ ਨੇ, ਹੁਣ ਕਿਹੜਾ ਸੱਚ ਹੈ, ਕਿਸ ਨੂੰ ਦੱਸੋਗੇ?" ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਕਹਾਣੀ ਇੱਥੇ ਮੁੱਕਦੀ ਨਹੀਂ। ਉਹਨਾਂ ਦੀ ਪੁਆਣੀ ਵਿੱਚ ਲੱਗਿਆ ਹੋਇਆ ਇੱਕ ਗੁਪਤ ਕੈਮਰਾ ਰੋਜ਼ਾਨਾ ਸਾਰੀ ਹਕੀਕਤ ਕੈਦ ਕਰ ਰਿਹਾ ਸੀ। ਤੇ ਇਹ ਕੈਮਰਾ ਹਰਮਿੰਦਰ ਨੇ ਲਗਾ ਦਿੱਤਾ ਸੀ। ਉਹ ਜਾਣਦਾ ਸੀ ਕਿ ਇੰਜ ਹੀ ਸੱਚ ਨੂੰ ਕੈਦ ਕੀਤਾ ਜਾ ਸਕਦਾ ਹੈ। ਸਰਪੰਚ ਨੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਰੋਸ਼ਨੀ ਨੇ ਹੌਸਲਾ ਕਰਕੇ ਆਪਣੇ ਪਿਤਾ ਨੂੰ ਹੇਠਾਂ ਸੁੱਟ ਦਿੱਤਾ। ਗੋਲੀ ਕੰਧ ਵਿੱਚ ਲੱਗੀ। ਉਹ ਦੋਵੇਂ ਦੌੜ ਕੇ ਭੱਜ ਗਏ। ਪਰ ਇਹ ਦੌੜ ਆਖਰੀ ਨਹੀਂ ਸੀ। ਉਹ ਸਿੱਧਾ ਪਿੰਡ ਦੇ ਮੰਡੇ ਕਮਰੇ ਵਿੱਚ ਪਹੁੰਚੇ, ਜਿੱਥੇ ਕੈਮਰਾ ਸੀ। ਉਹਨਾਂ ਨੇ ਸਾਰੇ ਵੀਡੀਓ ਬਾਹਰ ਕੱਢੇ ਤੇ ਹੁਣ ਰਾਹ ਸੀ ਪਿੰਡ ਦੀ ਪੰਚਾਇਤ ਵਿੱਚ ਇਹ ਸਭ ਲੋਕਾਂ ਨੂੰ ਦਿਖਾਉਣਾ। ਫਾਈਲਾਂ ਰਣਦੀਪ ਨੇ ਸਰਪੰਚ ਦੇ ਹੁਕਮ 'ਤੇ ਚੁਰਾਈਆਂ ਸਨ, ਪਰ ਰਣਦੀਪ ਵੀ ਅੰਦਰੋਂ ਤੋੜਿਆ ਹੋਇਆ ਸੀ। ਉਹ ਰੋਜ਼ ਇਹ ਦ੍ਰਿਸ਼ ਦੇਖਦਾ ਸੀ ਕਿ ਉਸ ਦੇ ਪਿਓ ਨੇ ਕਿੰਨੇ ਘਰਾਂ ਨੂੰ ਉਜਾੜਿਆ। ਅੰਤ ਵਿੱਚ ਰੌਸ਼ਨੀ ਨੇ ਉਸ ਨੂੰ ਕਹਿ ਦਿੱਤਾ, "ਜੇ ਸੱਚ ਨਾ ਖੁੱਲ੍ਹਿਆ ਤਾਂ ਤੂੰ ਵੀ ਆਪਣੇ ਪਿਓ ਵਰਗਾ ਹੋ ਜਾਵੇਂਗਾ।" ਇਹ ਸੁਣ ਕੇ ਰਣਦੀਪ ਨੇ ਫਾਈਲਾਂ ਥੱਲੇ ਸੁੱਟ ਦਿੱਤੀਆਂ। "ਇਹ ਲੈ ਜਾ, ਹੁਣ ਮੈਂ ਵੀ ਤੇਰੇ ਨਾਲ ਹਾਂ।" ਰਣਦੀਪ ਦਾ ਮਨ ਬਦਲ ਗਿਆ। ਉਹ ਵੀ ਸੱਚ ਦੇ ਪਾਸੇ ਖੜ੍ਹਾ ਹੋ ਗਿਆ। ਅਗਲੇ ਦਿਨ ਪਿੰਡ ਦੇ ਵਿੱਚ ਇੱਕ ਚੌਪਾਲ ਰੱਖੀ ਗਈ। ਪਿੰਡ ਦੇ ਸਾਰੇ ਲੋਕ ਇਕੱਠੇ ਹੋਏ। ਰੌਸ਼ਨੀ ਨੇ ਮਾਈਕ ਫੜਿਆ, "ਇਹ ਸੱਤ ਸਾਲ ਮੇਰੇ ਲਈ ਨਰਕ ਸਨ। ਮੈਂ ਹੁਣ ਤੁਹਾਨੂੰ ਸੱਚ ਦੱਸਣਾ ਚਾਹੁੰਦੀ ਹਾਂ।" ਉਹਨਾਂ ਨੇ ਸਕਰੀਨ 'ਤੇ ਕੈਮਰੇ 'ਤੇ ਇੱਕ ਵੀਡੀਓ ਚਲਾਈ। ਸਰਪੰਚ ਦੇ ਹਰ ਗਲਤ ਕੰਮਾਂ ਦੀ ਪੋਲ ਖੁੱਲ੍ਹ ਗਈ। ਚੀਕਾਂ, ਤਸਕਰੀ, ਧੋਖਾ ਸਭ ਸਾਹਮਣੇ ਆ ਗਿਆ। ਲੋਕਾਂ ਨੇ ਗੁੱਸੇ ਵਿੱਚ ਆ ਕੇ ਸਰਪੰਚ ਦਾ ਘਰ ਘੇਰ ਲਿਆ ਤੇ ਪੁਲਿਸ ਨੂੰ ਬੁਲਾਇਆ ਗਿਆ। ਸਰਪੰਚ ਤੇ ਉਸ ਦੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਰੌਸ਼ਨੀ ਨੇ ਆਪਣੇ ਪਿਓ ਹਰਮਿੰਦਰ ਦਾ ਹੱਥ ਫੜਿਆ ਅਤੇ ਕਿਹਾ, "ਬਾਪੂ, ਹੁਣ ਮੈਂ ਆਜ਼ਾਦ ਹਾਂ।" ਰਣਦੀਪ ਨੇ ਵੀ ਮਾਫ਼ੀ ਮੰਗੀ ਤੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਦਾ ਵਾਅਦਾ ਕੀਤਾ ਤੇ ਪਿੰਡ ਦੇ ਲੋਕਾਂ ਨੇ ਵੀ ਰੌਸ਼ਨੀ ਨੂੰ ਵਧਾਈ ਦਿੱਤੀ। ਤੇ ਉਸ ਤੋਂ ਬਾਅਦ ਹਰਮਿੰਦਰ ਨੇ ਆਪਣੀ ਸਾਈਕਲ ਚੁੱਕੀ। ਹੁਣ ਉਹ ਕੱਪੜੇ ਵੇਚਣ ਨਹੀਂ, ਰੌਸ਼ਨੀ ਦੀ ਨਵੀਂ ਦੁਨੀਆ ਬਣਾਉਣ ਦੇ ਲਈ ਚੱਲਿਆ ਸੀ। ਪਰ ਇਹ ਜ਼ਿੰਦਗੀ ਹਾਲੇ ਵੀ ਇੰਨੀ ਆਸਾਨ ਨਹੀਂ ਸੀ, ਕਿਉਂਕਿ ਇਹਨਾਂ ਨੇ ਪੰਗਾ ਕਿਸ ਦੇ ਨਾਲ ਲਿਆ ਸੀ? ਸਰਪੰਚ ਦੇ ਨਾਲ। ਤੇ ਅੱਗੇ ਅੱਗੇ ਜੋ ਕਹਾਣੀ ਦੇ ਵਿੱਚ ਜੋ ਕਿ ਰੌਸ਼ਨੀ ਦੇ ਨਾਲ ਹੋਰ ਕੀ ਕੀ ਹੋਣਾ ਹੈ, ਇਸ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ।
ਸਰਪੰਚ ਦੇ ਗ੍ਰਿਫਤਾਰ ਹੋਣ ਦੇ ਮਗਰੋਂ ਪਿੰਡ ਦੇ ਵਿੱਚ ਅਜੀਬ ਚੁੱਪ ਛਾ ਗਈ। ਲੋਕਾਂ ਦੇ ਚਿਹਰਿਆਂ 'ਤੇ ਡਰ ਵੀ ਸੀ ਤੇ ਭਰੋਸਾ ਵੀ ਸੀ ਅਤੇ ਉਸ ਤੋਂ ਬਾਅਦ ਲੋਕ ਅੰਦਰੋਂ ਅੰਦਰੋਂ ਸਹਿਮੇ ਹੋਏ ਵੀ ਸੀ, ਪਰ ਸਰਪੰਚ ਦੇ ਨਾਲ ਜਿਨ੍ਹਾਂ ਲੋਕਾਂ ਨੇ ਮਿਲ ਕੇ ਗੁੰਮਨਾਮ ਰਾਜ਼ ਬਣਾਏ ਹੋਏ ਸਨ, ਉਹ ਅਜੇ ਵੀ ਆਜ਼ਾਦ ਸਨ। ਉਹਨਾਂ ਨੂੰ ਡਰ ਸੀ ਕਿ ਰੌਸ਼ਨੀ ਤੇ ਹਰਮਿੰਦਰ ਹੁਣ ਸਾਰੇ ਸੱਚ ਬਾਹਰ ਲਿਆਉਣਗੇ। ਇੱਕ ਰਾਤ ਰੌਸ਼ਨੀ ਨੂੰ ਉਸ ਦੇ ਕਮਰੇ 'ਚ ਅਣਜਾਣੀ ਆਵਾਜ਼ ਸੁਣਾਈ ਦਿੱਤੀ। ਕੋਈ ਕਹਿ ਰਿਹਾ ਸੀ ਕਿ ਜੇ ਸੱਚ ਦੱਸਣ ਤੋਂ ਨਾ ਮੁੱਕਰੀ ਤਾਂ ਤੇਰੇ ਪਿਓ ਨੂੰ ਮਾਰ ਦੇਵਾਂਗੇ। ਰੌਸ਼ਨੀ ਡਰ ਗਈ, ਪਰ ਉਸ ਨੇ ਫੈਸਲਾ ਕੀਤਾ ਕਿ ਹੁਣ ਡਰਨ ਦਾ ਸਮਾਂ ਨਹੀਂ। ਉਹ ਤੁਰ ਪਈ ਪੁਲਿਸ ਥਾਣੇ। ਪਰ ਥਾਣੇ 'ਚ ਉਸ ਨੂੰ ਦੱਸਿਆ ਗਿਆ ਕਿ ਮਾਮਲਾ ਹੁਣ ਵੱਡਾ ਹੋ ਚੁੱਕਾ ਹੈ। ਇਹ ਸਿਰਫ਼ ਹੁਣ ਪਿੰਡ ਦੀ ਗੱਲ ਨਹੀਂ, ਸਰਪੰਚ ਨੇ ਕਈ ਵੱਡੇ ਆਲੇ-ਦੁਆਲੇ ਦੇ ਲੋਕਾਂ ਦੇ ਨਾਲ ਸਾਂਝ ਪਾਈ ਹੋਈ ਸੀ। ਇੱਕ ਸਵੇਰੇ ਰੌਸ਼ਨੀ ਨੇ ਦੇਖਿਆ ਕਿ ਪਿਓ ਘਰ ਦੇ ਵਿੱਚ ਨਹੀਂ ਹੈ, ਸਾਈਕਲ ਵੀ ਉਸ ਥਾਂ 'ਤੇ ਨਹੀਂ ਹੈ। ਉਸ ਨੇ ਤੁਰੰਤ ਖੋਜ ਕੀਤੀ। ਪਿੰਡ ਦੇ ਜੰਗਲ ਵਾਲੇ ਪਾਸੇ ਉਸ ਦੀ ਸਾਈਕਲ ਮਿਲੀ, ਪਰ ਉਸ ਦੇ ਪਿਤਾ ਹਰਮਿੰਦਰ ਸਿੰਘ ਨਹੀਂ ਮਿਲੇ। ਕਿਸੇ ਨੇ ਫੋਨ ਕਰਕੇ ਕਿਹਾ, ਜੇ ਹਰਮਿੰਦਰ ਨੂੰ ਵੇਖਣਾ ਚਾਹੁੰਦੀ ਹੈ ਤਾਂ ਪੁਰਾਣੀ ਹਵੇਲੀ 'ਚ ਆ ਜਾ, ਪਰ ਪੁਲਿਸ ਲੈ ਕੇ ਨਾ ਆਈਂ। ਰੌਸ਼ਨੀ, ਰਣਦੀਪ ਅਤੇ ਕੁਝ ਸੱਜਣ ਪੁਰਾਣੀ ਹਵੇਲੀ ਦੇ ਵੱਲ ਚਲੇ ਗਏ। ਉੱਥੇ ਇੱਕ ਵੱਡਾ ਬਾਂਸ ਪਿਆ ਸੀ। ਬਾਂਸ ਦੇ ਪਿੱਛੇ ਇੱਕ ਅਜੀਬ ਤਜਰਬਾ ਘਰ ਸੀ। ਉੱਥੇ ਮਸ਼ੀਨਾਂ, ਜ਼ਹਿਰ ਤੇ ਕਾਲੀ ਦੁਨੀਆ ਦੀਆਂ ਨਿਸ਼ਾਨੀਆਂ ਮਿਲੀਆਂ। ਉਹਨਾਂ ਨੂੰ ਪਤਾ ਲੱਗਾ ਕਿ ਸਰਪੰਚ ਸਿਰਫ਼ ਪਿੰਡ ਦਾ ਸਰਪੰਚ ਨਹੀਂ, ਉਹ ਇੱਕ ਗੁਪਤ ਤਸਕਰ ਗਿਰੋਹ ਦਾ ਹਿੱਸਾ ਸੀ। ਬੱਚਿਆਂ ਦੀ ਤਸਕਰੀ, ਜ਼ਮੀਨ ਦੀ ਹੜੱਪ ਅਤੇ ਨਸ਼ਾ ਸਭ ਇੱਥੇ ਹੀ ਚੱਲਦਾ ਸੀ। ਹਵੇਲੀ ਦੇ ਹੇਠਾਂ ਇੱਕ ਬੇਹੋਸ਼ ਬੰਦਾ ਬੰਨ੍ਹਿਆ ਹੋਇਆ ਸੀ ਤੇ ਉਹ ਸੀ ਹਰਮਿੰਦਰ। ਉਸ ਦੇ ਸਾਹ ਮੁੱਕ ਰਹੇ ਸਨ। ਰੌਸ਼ਨੀ ਨੇ ਫਟਾਫਟ ਉਸ ਦੇ ਬੰਨ੍ਹੇ ਹੱਥ ਖੋਲ੍ਹੇ। ਉਸ ਦੇ ਹੱਥ ਕੱਟੇ ਹੋਏ ਸਨ, ਪਰ ਹਰਮਿੰਦਰ ਦੀਆਂ ਅੱਖਾਂ ਵਿੱਚ ਇੱਕ ਹੀ ਉਮੀਦ ਸੀ, "ਮੈਂ ਕਿਹਾ ਸੀ ਬੱਚੀ, ਸੱਚ ਦੇ ਰਾਹ 'ਤੇ ਰੁਕਣਾ ਨਹੀਂ ਹੈ।" ਹਵੇਲੀ ਵਿੱਚੋਂ ਨਿਕਲਦੇ ਹੀ ਉਹਨਾਂ ਉੱਪਰ ਗੁੰਡਿਆਂ ਦਾ ਹਮਲਾ ਹੋ ਜਾਂਦਾ ਹੈ। ਰਣਦੀਪ ਤੇ ਹੋਰ ਸੱਜਣਾਂ ਨੇ ਹੌਸਲਾ ਕੀਤਾ। ਲੜਾਈ ਹੋਈ, ਕੁਝ ਗੁੰਡੇ ਕਾਬੂ 'ਚ ਆ ਗਏ। ਪੁਲਿਸ ਨੂੰ ਬੁਲਾਇਆ ਗਿਆ, ਪਰ ਪੁਲਿਸ ਵੀ ਕਿਧਰੇ ਤੱਕ ਕਮਾਈ ਹੋਈ ਸੀ। ਅਖੀਰ ਰੌਸ਼ਨੀ ਨੇ ਪਿੰਡ ਦੇ ਲੋਕਾਂ ਨੂੰ ਇਕੱਠਾ ਕੀਤਾ। ਸਾਰੇ ਲੋਕ ਹਥਿਆਰ ਚੁੱਕ ਕੇ ਆ ਗਏ। ਸਰਪੰਚ ਦੇ ਸਾਥੀ ਗਿਰੇ, ਪਰ ਰੌਸ਼ਨੀ ਤੇ ਰਣਦੀਪ ਦੀ ਜਿੱਤ ਹੋ ਗਈ। ਕਈ ਮਹੀਨਿਆਂ ਬਾਅਦ ਚੋਣਾਂ ਹੋਈਆਂ ਤੇ ਉਸ ਤੋਂ ਬਾਅਦ ਰੌਸ਼ਨੀ ਨੂੰ ਸਰਪੰਚੀ ਦੇ ਵਿੱਚ ਖੜ੍ਹਾ ਕੀਤਾ ਗਿਆ ਅਤੇ ਪਿੰਡ ਦੀ ਸਰਬਸੰਮਤੀ ਦੇ ਨਾਲ ਰੌਸ਼ਨੀ ਨੂੰ ਸਰਪੰਚ ਬਣਾਇਆ ਗਿਆ, ਕਿਉਂਕਿ ਹੁਣ ਉਹ ਪਿੰਡ ਦੀ ਆਵਾਜ਼ ਸੀ। ਉਸਨੇ ਨਵੇਂ ਕਾਨੂੰਨ ਬਣਾਏ, ਔਰਤਾਂ ਨੂੰ ਅਧਿਕਾਰ ਦਿੱਤੇ ਅਤੇ ਪੁਰਾਣੇ ਰਿਵਾਜ ਤੋੜ ਦਿੱਤੇ। ਪਰ ਗੱਲ ਇਹ ਹੈ ਕਿ ਜਿਹੜਾ ਸੱਚ ਦੇ ਲਈ ਲੜਦਾ ਹੈ, ਉਹ ਕਦੇ ਹਾਰਦਾ ਨਹੀਂ। ਉਸ ਨੂੰ ਮੁਸੀਬਤਾਂ ਤਾਂ ਜ਼ਿੰਦਗੀ ਦੇ ਵਿੱਚ ਆਉਂਦੀਆਂ ਹੀ ਰਹਿੰਦੀਆਂ ਨੇ, ਪਰ ਜੇਕਰ ਉਹਨਾਂ ਮੁਸੀਬਤਾਂ ਦੇ ਨਾਲ ਲੜਨਾ ਸਿੱਖ ਜਾਵੇ, ਕਦੇ ਨਾ ਕਦੇ ਜ਼ਿੰਦਗੀ ਦੇ ਵਿੱਚ ਕਾਮਯਾਬ ਜ਼ਰੂਰ ਹੋ ਜਾਂਦਾ ਹੈ। ਪਿੰਡ ਵਿੱਚ ਨਵੀਂ ਸਰਪੰਚ ਬਣੀ ਰੋਸ਼ਨੀ ਨੇ ਸਿਰਫ਼ ਸ਼ਬਦਾਂ 'ਚ ਕਿਹਾ ਸੀ ਕਿ ਹੁਣ ਇੱਥੇ ਕੋਈ ਤਸਕਰੀ ਨਹੀਂ, ਕੋਈ ਦਲਾਲੀ ਨਹੀਂ, ਨਾ ਕਿਸੇ ਨਾਲ ਧੱਕਾਮਾਰੀ ਚੱਲਣੀ ਹੈ। ਪਰ ਜਿਵੇਂ ਹੀ ਪੁਰਾਣੀਆਂ ਜੜ੍ਹਾਂ ਨੂੰ ਕੱਟਣ ਦੀ ਕੋਸ਼ਿਸ਼ ਹੋਈ, ਹਮੇਸ਼ਾ ਕੁਝ ਨਾ ਕੁਝ ਹੋਰ ਉਗਲ ਪੈਂਦਾ ਹੈ। ਇੱਕ ਰਾਤ ਰੋਸ਼ਨੀ ਦੇ ਕੋਲ ਇੱਕ ਬਜ਼ੁਰਗ ਮਹਿਲਾ ਆਈ। ਉਹ ਬੁਰੀ ਤਰ੍ਹਾਂ ਕੰਬ ਰਹੀ ਸੀ। ਉਸ ਨੇ ਕਿਹਾ, "ਕੁੜੀਏ, ਇਹ ਖੇਤਾਂ ਹੇਠਾਂ ਕੁਝ ਹੋਰ ਹੀ ਦੱਬਿਆ ਹੋਇਆ ਏ। ਜੋ ਤੂੰ ਵੇਖਿਆ, ਉਹ ਸਿਰਫ਼ ਅੱਧਾ ਸੱਚ ਸੀ।" ਰੋਸ਼ਨੀ ਨੂੰ ਲੱਗਾ ਕਿ ਇਹ ਫਿਰ ਕੋਈ ਕਹਾਣੀ ਹੋਵੇਗੀ। ਪਰ ਜਦ ਉਹ ਬਜ਼ੁਰਗ ਨਾਲ ਚੱਲੀ ਤਾਂ ਪੁਰਾਣੀ ਪੱਥਰ ਹਵੇਲੀ ਦੇ ਪਿੱਛੇ ਖੇਤਾਂ ਵਿੱਚ ਇੱਕ ਥਾਂ ਉੱਪਰ ਬਰੀਕ ਧਿਆਨ ਦਿੱਤਾ। ਮਿੱਟੀ ਦੀ ਖੁਦਾਈ ਕਰਵਾਈ। ਕਾਫ਼ੀ ਡੂੰਘਾਈ ਉੱਪਰ ਇੱਕ ਲੋਹੇ ਦਾ ਡੱਬਾ ਨਿਕਲਿਆ। ਅੰਦਰ ਸੀ ਕੁਝ ਫਾਈਲਾਂ, ਕੁਝ ਸੀਡੀ ਅਤੇ ਇੱਕ ਕੈਮਰਾ। ਫਾਈਲਾਂ ਵਿੱਚ ਨਾਮ ਲਿਖੇ ਸਨ, ਸਰਪੰਚ ਦੇ ਨਾਲ ਪਿੰਡ ਦੇ ਹੋਰ ਵੱਡੇ ਲੋਕ, ਬੱਚੀਆਂ ਦੀਆਂ ਫੋਟੋਆਂ, ਹੋਰ ਔਰਤਾਂ ਜੋ ਲਾਪਤਾ ਹੋਈਆਂ ਸਨ। ਇਹ ਸਿਰਫ਼ ਨਸ਼ਾ ਅਤੇ ਜ਼ਮੀਨ ਹੜੱਪ ਦਾ ਗੇਮ ਨਹੀਂ ਸੀ। ਇਹ ਤਾਂ ਇਨਸਾਨੀ ਤਸਕਰੀ, ਔਰਤਾਂ ਦੀ ਖਰੀਦ ਫਰੋਖਤ ਅਤੇ ਹੋਰ ਬਹੁਤ ਕੁਝ ਸੀ। ਪਰ ਅਸਲ ਦੇ ਵਿੱਚ ਵੱਡਾ ਖਿਲਾੜੀ ਕੌਣ ਸੀ? ਫਾਈਲਾਂ ਦੇ ਵਿੱਚ ਇੱਕ ਨਾਂ ਵਾਰ-ਵਾਰ ਆ ਰਿਹਾ ਸੀ। ਉਸ ਦਾ ਨਾਮ ਸੀ ਹਰਜੀਤ ਸਿੰਘ। ਇਹ ਉਹੀ ਹਰਜੀਤ ਸਿੰਘ ਸੀ ਜੋ ਕਈ ਸਾਲਾਂ ਪਹਿਲਾਂ ਪਿੰਡ ਛੱਡ ਗਿਆ ਸੀ, ਪਰ ਹੁਣ ਸੁਣਿਆ ਗਿਆ ਹੈ ਕਿ ਵਿਦੇਸ਼ ਦੇ ਵਿੱਚ ਇੱਕ ਵੱਡਾ ਬਿਜ਼ਨਸਮੈਨ ਬਣ ਗਿਆ ਹੈ। ਪਰ ਇਹ ਪੈਸਾ ਆਇਆ ਕਿੱਧਰੋਂ? ਹੁਣ ਸਿਰਾ ਮਿਲ ਗਿਆ ਸੀ। ਰੋਸ਼ਨੀ, ਰਣਦੀਪ ਅਤੇ ਦੋ ਹੋਰ ਭਰੋਸੇਯੋਗ ਜੋ ਕਿ ਦਿੱਲੀ ਪਹੁੰਚੇ। ਉਹ ਉੱਥੇ ਜਾ ਕੇ ਰਣਜੀਤ ਸਿੰਘ ਦੇ ਅੱਠ ਮੰਜ਼ਿਲਾ ਆਲੀਸ਼ਾਨ ਦਫ਼ਤਰ 'ਚ ਗਏ। ਉੱਥੇ ਹਰੇਕ ਕਮਰਿਆਂ 'ਚ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਸੀ। ਰੋਸ਼ਨੀ ਨੂੰ ਲੱਗਾ ਕਿ ਇਹ ਆਮ ਦਫ਼ਤਰ ਨਹੀਂ। ਇੱਕ ਕਮਰੇ 'ਚ ਉਹਨਾਂ ਨੂੰ ਇੱਕ ਅਜਿਹੀ ਵਸਤੂ ਜੋ ਸਭ ਕੁਝ ਸੱਚ ਖੋਲ੍ਹਣ ਵਾਲੀ ਸੀ। ਬੱਚਿਆਂ ਦੇ ਸਮਾਨ, ਔਰਤਾਂ ਦੇ ਦਸਤਾਵੇਜ਼ ਅਤੇ ਕੁਝ ਪਹਿਚਾਣ ਪੱਤਰ। ਉਹ ਸਾਰੇ ਲੋਕ ਉੱਥੇ ਹੀ ਗਾਇਬ ਹੋਏ ਸਨ। ਹਰਜੀਤ ਨੇ ਰੋਸ਼ਨੀ ਦਾ ਸਾਹਮਣਾ ਕੀਤਾ। ਉਸ ਨੇ ਹੱਸਦਿਆਂ ਕਿਹਾ, "ਤੂੰ ਸੋਚਿਆ ਕਿ ਸਰਪੰਚ ਹੀ ਮੁੱਖ ਸੀ? ਸਰਪੰਚ ਤਾਂ ਸਿਰਫ਼ ਇੱਕ ਮੋਹਰਾ ਸੀ। ਅਸਲ ਖਿਡਾਰੀ ਤਾਂ ਮੈਂ ਹਾਂ। ਪਿੰਡ ਦੀਆਂ ਜੜ੍ਹਾਂ ਹੌਲੀ-ਹੌਲੀ ਉਖੜਦੀਆਂ ਆਉਂਦੀਆਂ ਨੇ। ਮੈਂ ਬਣਾਉਣਾ ਇਹ ਸਿਸਟਮ।" ਰੋਸ਼ਨੀ ਕੋਲ ਹੁਣ ਦੋ ਰਾਹ ਸੀ। ਪੁਲਿਸ ਨੂੰ ਦੱਸਣ ਦਾ, ਪਰ ਹਰਜੀਤ ਕੋਲ ਸਰਕਾਰ 'ਚ ਵੀ ਲੋਕ ਸਨ। ਜਨਤਾ ਦੀ ਤਾਕਤ ਨਾਲ ਸੱਚ ਬਾਹਰ ਲਿਆਉਣ ਦਾ। ਤੇ ਇੱਕ ਦੂਜਾ ਰਾਹ ਚੁਣਿਆ, ਲਾਈਵ ਸਟ੍ਰੀਮ ਕੀਤਾ। ਫਾਈਲਾਂ, ਵੀਡੀਓਜ਼, ਗਵਾਹੀਆਂ ਸਾਰੀਆਂ ਲੋਕਾਂ ਤੱਕ ਪਹੁੰਚਾ ਦਿੱਤੀਆਂ। ਦਿੱਲੀ ਤੋਂ ਲੈ ਕੇ ਪਿੰਡ ਤੱਕ ਲੋਕ ਉੱਠ ਖੜ੍ਹੇ ਹੋਏ, ਪ੍ਰਦਰਸ਼ਨ ਹੋਏ, ਮੀਡੀਆ ਆਈ। ਹਰਜੀਤ ਸਿੰਘ, ਉਸ ਦੇ ਸਾਥੀ ਅਤੇ ਹੋਰ ਸਾਰੇ ਵੱਡੇ ਨੇਤਾ, ਆਲ ਆਰ ਅਰੈਸਟਡ।
ਰੋਸ਼ਨੀ ਮੁੜ ਪਿੰਡ ਆਈ। ਪਿੰਡ ਦੇ ਲੋਕ ਪਹਿਲੀ ਵਾਰ ਆਜ਼ਾਦ ਹੋਏ। ਪੁਰਾਣਾ ਪਿੰਡ ਹੁਣ ਨਵਾਂ ਪਿੰਡ ਬਣ ਗਿਆ। ਸਕੂਲਾਂ, ਹਸਪਤਾਲਾਂ ਅਤੇ ਨਵੇਂ ਰੁਜ਼ਗਾਰ। ਪਰ ਰੋਸ਼ਨੀ ਨੂੰ ਪਤਾ ਸੀ ਕਿ ਇਹ ਸਿਰਫ਼ ਸ਼ੁਰੂਆਤ ਸੀ। ਜੇਕਰ ਕੋਈ ਔਰਤ ਚਾਹ ਲਵੇ ਤਾਂ ਪਿੰਡ ਦੀ ਤਕਦੀਰ ਬਦਲ ਸਕਦੀ ਹੈ। ਅਤੇ ਇੱਕ ਗੱਲ ਇਹ ਹੈ ਕਿ ਜੋ ਸੱਚ ਦਾ ਰਸਤਾ ਹੁੰਦਾ ਹੈ ਨਾ, ਉਹ ਔਖਾ ਜ਼ਰੂਰ ਹੁੰਦਾ ਹੈ, ਪਰ ਸੱਚ ਦੀ ਜੋ ਜਿੱਤ ਹੈ ਉਹ ਇੱਕ ਨਾ ਇੱਕ ਦਿਨ ਜ਼ਰੂਰ ਪੱਕੀ ਹੁੰਦੀ ਹੈ। ਸੱਚ ਕਦੇ ਵੀ ਦਬਾਏ ਤੋਂ ਨਹੀਂ ਦੱਬਦਾ, ਇੱਕ ਨਾ ਇੱਕ ਦਿਨ ਸਾਹਮਣੇ ਜ਼ਰੂਰ ਆ ਜਾਂਦਾ ਹੈ। ਰੋਸ਼ਨੀ ਨੂੰ ਲੱਗਦਾ ਸੀ ਕਿ ਹੁਣ ਪਿੰਡ ਦੇ ਵਿੱਚ ਅਮਨ ਚੈਨ ਆ ਗਿਆ ਹੈ, ਕਿਉਂਕਿ ਹਰਜੀਤ ਸਿੰਘ ਦੀ ਗ੍ਰਿਫਤਾਰੀ ਦੇ ਬਾਅਦ ਲੋਕਾਂ ਵਿੱਚ ਆਤਮ ਵਿਸ਼ਵਾਸ ਵੱਧ ਗਿਆ ਸੀ। ਲੋਕ ਆਪਣੇ ਹੱਕਾਂ ਦੀ ਮੰਗ ਕਰਨ ਲੱਗ ਪਏ ਸਨ। ਰੋਸ਼ਨੀ ਨੇ ਪਿੰਡ ਵਿੱਚ ਸਕੂਲ, ਡਿਸਪੈਂਸਰੀ ਅਤੇ ਔਰਤਾਂ ਲਈ ਸਵੈ ਰੋਜ਼ਗਾਰ ਕੇਂਦਰ ਸ਼ੁਰੂ ਕਰ ਦਿੱਤੇ। ਹਰ ਦਿਨ ਨਵਾਂ ਸਵੇਰਾ ਲਿਆਉਂਦਾ ਸੀ, ਪਰ ਜਿਵੇਂ ਹੀ ਉਹ ਸੁਚੱਜਾ ਪਿੰਡ ਬਣਾਉਣ ਦੀ ਯੋਜਨਾ ਵਿੱਚ ਲੱਗੀ, ਇੱਕ ਹੋਰ ਖਤਰਾ ਉਸ ਦੀ ਉਡੀਕ ਕਰ ਰਿਹਾ ਸੀ। ਇੱਕ ਰਾਤ ਰੋਸ਼ਨੀ ਆਪਣੇ ਘਰ ਦੀ ਛੱਤ 'ਤੇ ਬੈਠੀ ਸੀ। ਰਣਦੀਪ ਨੇ ਕਿਹਾ, "ਰੋਸ਼ਨੀ, ਪਿੰਡ 'ਚ ਚੁੱਪ ਜ਼ਿਆਦਾ ਹੋ ਗਈ ਹੈ, ਇਹ ਅੱਛੀ ਨਿਸ਼ਾਨੀ ਨਹੀਂ।" ਉਸ ਨੇ ਸੋਚਿਆ, ਸ਼ਾਇਦ ਠੀਕ ਹੈ। ਪਰ ਅਗਲੇ ਦਿਨ ਇੱਕ ਚਿੱਠੀ ਆਈ। ਚਿੱਠੀ ਵਿੱਚ ਲਿਖਿਆ ਸੀ, "ਸੱਚ ਜਿੱਤ ਗਿਆ ਏ, ਪਰ ਸਭ ਕੁਝ ਖਤਮ ਨਹੀਂ ਹੋਇਆ, ਅਸੀਂ ਮੁੜ ਆਵਾਂਗੇ।" ਰੋਸ਼ਨੀ ਨੇ ਤੁਰੰਤ ਪਿੰਡ ਦੇ ਲੋਕਾਂ ਨੂੰ ਇਕੱਠਾ ਕੀਤਾ। ਉਸ ਨੇ ਕਿਹਾ ਕਿ ਸਾਡੇ ਵਿਚਕਾਰ ਕੋਈ ਏ ਜੋ ਸਾਡਾ ਸਾਥੀ ਬਣ ਕੇ ਸਾਡੀ ਜ਼ਮੀਨ ਖੋਹਣਾ ਚਾਹੁੰਦਾ ਹੈ। ਦੂਜੇ ਪਾਸੇ ਦੂਜੇ ਦਿਨ ਰੋਸ਼ਨੀ ਸਵੇਰ ਦੇ ਵੇਲੇ ਸਕੂਲ ਦੇ ਨਿਰਮਾਣ ਦਾ ਜਾਇਜ਼ਾ ਲੈ ਰਹੀ ਸੀ। ਅਚਾਨਕ ਇੱਕ ਵਿਸਫੋਟ ਹੋਇਆ। ਜਿੱਥੇ ਕੰਮ ਹੋਇਆ ਸੀ, ਉੱਥੇ ਮਿੱਟੀ ਦੀ ਧੂੜ ਉੱਡ ਗਈ। ਕਈ ਲੋਕ ਜ਼ਖਮੀ ਹੋ ਗਏ। ਰੋਸ਼ਨੀ ਨੇ ਦੇਖਿਆ ਕਿ ਇਨਸਾਨੀ ਜ਼ਿੰਦਗੀ ਤੋਂ ਵੱਧ ਕੀਮਤੀ ਹੁੰਦੀ ਹੈ। ਉਸ ਨੇ ਸੱਚ ਦੀ ਰੱਖਿਆ ਕੀਤੀ। ਇੱਕ ਅਣਪਛਾਤੀ ਆਵਾਜ਼ ਨੇ ਰੋਸ਼ਨੀ ਨੂੰ ਫੋਨ ਕੀਤਾ, "ਜੇ ਚਾਹੁੰਦੀ ਹੈ ਕਿ ਪਿੰਡ 'ਚ ਮੁੜ ਤੋਂ ਨਿਰਭੈ ਰਹੇ, ਤਾਂ ਆਪਣੇ ਹੱਕ ਤੋਂ ਹਟ ਜਾ। ਸਾਨੂੰ ਆਪਣਾ ਰਾਜ ਵਾਪਸ ਚਾਹੀਦਾ ਹੈ।" ਰੋਸ਼ਨੀ ਨੇ ਬਿਲਕੁਲ ਨਾ ਡਰਨ ਵਾਲਾ ਜਵਾਬ ਦਿੱਤਾ, "ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਆ ਜਾ, ਜੇਕਰ ਤੇਰੇ ਵਿੱਚ ਹਿੰਮਤ ਹੈ।" ਜਾਂਚ ਕਰਦਿਆਂ ਕਰਦਿਆਂ ਰਣਦੀਪ ਨੂੰ ਪਤਾ ਲੱਗਾ ਕਿ ਇਹ ਹਮਲੇ ਸਿਰਫ਼ ਪੁਰਾਣੇ ਵਿਰੋਧੀ ਟਕਸਾਲ ਦੇ ਨਹੀਂ, ਇਹ ਕੰਮ ਸੀ ਸਰਪੰਚ ਦੇ ਪੁਰਾਣੇ ਦੋਸਤ ਮਹਿਲਾਲੀ ਦਾ। ਮਹਿਲਾਲੀ, ਜੋ ਹਰਜੀਤ ਸਿੰਘ ਦਾ ਹਥਿਆਰ ਬਣ ਚੁੱਕਿਆ ਸੀ, ਉਹ ਹੁਣ ਪਿੰਡ ਵਿੱਚ ਨਸ਼ੇ ਦੀ ਨਵੀਂ ਲਹਿਰ ਲਿਆ ਰਹੇ ਸਨ। ਪਿੰਡ ਦੀ ਨੌਜਵਾਨੀ ਨੂੰ ਨਸ਼ੇ ਵਿੱਚ ਧੱਕ ਕੇ ਫਿਰ ਤੋਂ ਆਪਣੇ ਹੱਕ ਵਿੱਚ ਕਰਨਾ ਚਾਹੁੰਦੇ ਸਨ। ਰੋਸ਼ਨੀ ਨੇ ਤੈਅ ਕੀਤਾ ਕਿ ਹੁਣ ਪਿੰਡ ਦੇ ਲੋਕਾਂ ਦੀ ਰਾਖੀ ਲੋਕਾਂ ਨੂੰ ਆਪ ਕਰਨੀ ਪਵੇਗੀ। ਉਸ ਨੇ ਪਿੰਡ ਦੇ ਨੌਜਵਾਨਾਂ ਨੂੰ ਇਕੱਠਾ ਕੀਤਾ। ਉਹਨਾਂ ਨੇ ਰਾਤੋਂ ਰਾਤ ਗੱਠਜੋੜ ਕੀਤਾ। ਪਿੰਡ ਦੇ ਹਰ ਰਸਤੇ, ਹਰ ਗਲੀ 'ਤੇ ਨਿਗਰਾਨੀ ਲਾਈ। ਅਖੀਰ ਇੱਕ ਰਾਤ ਜਦੋਂ ਮਹਿਲਾਲੀ ਦੇ ਲੋਕ ਨਸ਼ੇ ਦੀ ਖੇਪ ਲੈ ਕੇ ਆ ਰਹੇ ਸਨ, ਉਹਨਾਂ ਨੂੰ ਰੋਸ਼ਨੀ ਦੇ ਪਿੰਡ ਦੇ ਲੋਕਾਂ ਨੇ ਘੇਰ ਲਿਆ। ਸਾਰੇ ਪਿੰਡ ਨੇ ਆਪਸ 'ਚ ਮਿਲ ਕੇ ਉਹਨਾਂ ਨੂੰ ਫੜ ਲਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ।
ਹੁਣ ਪਿੰਡ ਵਿੱਚ ਹਰ ਰੋਜ਼ ਨਵਾਂ ਸੁਪਨਾ ਜੰਮਦਾ। ਰੋਸ਼ਨੀ ਇੱਕ ਸਧਾਰਨ ਕੁੜੀ ਤੋਂ ਪਿੰਡ ਦੀ ਆਵਾਜ਼, ਆਸ ਤੇ ਤਾਕਤ ਬਣ ਗਈ ਸੀ। ਪਿੰਡ ਦੇ ਲੋਕ ਵੀ ਕਹਿੰਦੇ, ਜੇਕਰ ਧੀ ਸੱਚੀ ਹੋਵੇ ਤਾਂ ਪਿੰਡ ਦੀ ਤਕਦੀਰ ਬਦਲ ਸਕਦੀ ਹੈ। ਸੱਚ ਜਦੋਂ ਧੀਆਂ ਦੀਆਂ ਅੱਖਾਂ ਵਿੱਚ ਜਾਗਦਾ ਹੈ ਤਾਂ ਉਹ ਇਨਸਾਫ ਬਣ ਜਾਂਦਾ ਹੈ। ਤੇ ਉਹੀ ਇਨਸਾਫ ਦੇ ਰਾਹ 'ਤੇ ਹੁਣ ਰੋਸ਼ਨੀ ਚੱਲੀ ਹੋਈ ਸੀ ਅਤੇ ਰੋਸ਼ਨੀ ਹੁਣ ਆਪਣੇ ਪਿੰਡ ਨੂੰ ਬਹੁਤ ਹੀ ਅਗਾਂਹ ਤੱਕ, ਇੱਕ ਵੱਡੇ ਪੱਧਰ ਤੱਕ ਲੈ ਕੇ ਜਾਣਾ ਚਾਹੁੰਦੀ ਸੀ। ਪਰ ਜੋ ਮੁਸ਼ਕਲਾਂ ਹਰ ਵਾਰ ਉਸ ਦੇ ਸਾਹਮਣੇ ਆਉਂਦੀਆਂ, ਹਰ ਵਾਰ ਉਸ ਨੂੰ ਕੋਈ ਨਾ ਕੋਈ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ। ਬੇਸ਼ੱਕ ਉਸ ਦੀ ਜ਼ਿੰਦਗੀ ਇੱਕ ਦਿਹਾੜੀਦਾਰ ਵਾਂਗੂ ਬੀਤੀ, ਪਰ ਉਸਨੇ ਆਪਣਾ ਸੰਘਰਸ਼ ਕਰਕੇ, ਆਪਣੀ ਆਵਾਜ਼ ਬੁਲੰਦ ਕਰਕੇ ਇੱਥੋਂ ਤੱਕ ਆਪਣਾ ਮੁਕਾਮ ਹਾਸਲ ਕਰ ਲਿਆ ਸੀ। ਹਾਲਾਤ ਹੁਣ ਪਿੰਡ ਦੇ ਸ਼ਾਂਤ ਹੋ ਚੁੱਕੇ ਸਨ। ਪਿੰਡ ਦੀਆਂ ਗਲੀਆਂ ਵਿੱਚ ਹੁਣ ਫਿਰ ਤੋਂ ਬੱਚਿਆਂ ਦੀਆਂ ਖੇਡਾਂ ਦੀਆਂ ਆਵਾਜ਼ਾਂ ਗੂੰਜਣ ਲੱਗ ਪਈਆਂ ਸਨ। ਪਰ ਰੋਸ਼ਨੀ ਅਤੇ ਰਣਦੀਪ ਨੂੰ ਅੰਦਰੋਂ ਅਜੇ ਵੀ ਇੱਕ ਖੌਫ ਸੀ, ਕਿਤੇ ਇਹ ਖਾਮੋਸ਼ੀ ਤੂਫਾਨ ਦੀ ਪੇਸ਼ਗੀ ਨਾ ਹੋਵੇ। ਇੱਕ ਸਵੇਰ ਜਦੋਂ ਰੋਸ਼ਨੀ ਆਪਣੇ ਘਰ ਆਂਗਣ ਵਿੱਚ ਪਾਣੀ ਛਿੜਕ ਰਹੀ ਸੀ, ਤਿੰਨ ਅਣਜਾਣੇ ਲੋਕ ਸਰਕਾਰੀ ਕੱਪੜਿਆਂ ਵਿੱਚ ਆ ਕੇ ਖਲੋਤੇ। "ਤੁਸੀਂ ਰੋਸ਼ਨੀ ਹੋ?" ਉਹਨਾਂ ਵਿੱਚੋਂ ਇੱਕ ਨੇ ਪੁੱਛਿਆ। "ਹਾਂਜੀ।" "ਤੁਹਾਡੀ ਹਾਜ਼ਰੀ ਕਚਹਿਰੀ 'ਚ ਮੰਗਾਈ ਗਈ ਹੈ।" ਉਸ ਨੇ ਹੱਥੋਂ ਕੁਝ ਲੱਕੜੀ ਹੱਥੋਂ ਡਿੱਗ ਪਈ। "ਪਰ ਇਹ ਮਾਮਲਾ ਕੀ ਹੈ?" "ਇਹ ਅਸਲ ਕਾਗਜ਼ਾਤ ਨਾਲ ਪਤਾ ਲੱਗੂਗਾ," ਇਹ ਕਿਹਾ ਪੁਲਿਸ ਅਫ਼ਸਰ ਨੇ। ਰੋਸ਼ਨੀ ਤੇ ਰਣਦੀਪ ਕਚਹਿਰੀ ਪਹੁੰਚੇ। ਉੱਥੇ ਪਹਿਲਾਂ ਹੀ ਸਰਪੰਚ ਹਰਜੀਤ ਸਿੰਘ ਦਾ ਪੁੱਤਰ ਅਤੇ ਹਰਮਿੰਦਰ ਆਪਣੀ ਮਾਂ ਜਸਵੀਰ ਕੌਰ ਦੇ ਨਾਲ ਖਲੋਤਾ ਸੀ। ਕਚਹਿਰੀ 'ਚ ਉਹਨਾਂ ਨੇ ਦਾਅਵਾ ਕੀਤਾ ਕਿ ਸਰਪੰਚ ਦੀ ਮੌਤ ਤੋਂ ਪਹਿਲਾਂ ਉਹਨਾਂ ਨੇ ਆਪਣੀ ਪੂਰੀ ਜਾਇਦਾਦ ਰੋਸ਼ਨੀ ਦੇ ਪਿਤਾ ਦੇ ਨਾਮ ਕਰ ਗਿਆ ਸੀ। "ਇਹ ਨਕਲੀ ਕਾਗਜ਼ ਨੇ," ਹਰਮਿੰਦਰ ਨੇ ਚੀਕਿਆ। ਪਰ ਮੌਕੇ 'ਤੇ ਫੋਰੈਂਸਿਕ ਟੀਮ ਨੇ ਆ ਕੇ ਕਹਿ ਦਿੱਤਾ ਕਿ ਇਹ ਕਾਗਜ਼ ਜਾਇਜ਼ ਹਨ। ਹੁਣ ਸਵਾਲ ਉੱਠਿਆ ਕਿ ਸਰਪੰਚ ਨੇ ਆਖਰ ਆਪਣੇ ਅੰਤਿਮ ਦਿਨਾਂ ਵਿੱਚ ਇਹ ਫੈਸਲਾ ਕਿਉਂ ਲਿਆ? ਸੱਚਾਈ ਇਹ ਸੀ ਕਿ ਸਰਪੰਚ ਨੇ ਆਪਣੇ ਪੁੱਤਰ ਹਰਮਿੰਦਰ ਦੀ ਕਾਲੀ ਕਰਤੂਤਾਂ ਤੋਂ ਤੰਗ ਆ ਕੇ ਇਹ ਜਾਇਦਾਦ ਕਿਸੇ ਵਾਹਕ ਨੂੰ ਦੇਣ ਦਾ ਫੈਸਲਾ ਕੀਤਾ ਸੀ। ਉਸ ਨੂੰ ਪਤਾ ਸੀ ਕਿ ਰੋਸ਼ਨੀ ਦੇ ਪਿਤਾ, ਜੋ ਹੁਣ ਗਲੀਆਂ 'ਚ ਕੱਪੜੇ ਵੇਚ ਕੇ ਗੁਜ਼ਾਰਾ ਕਰਦੇ ਸਨ, ਉਹ ਇਨਸਾਫ ਪਸੰਦ ਅਤੇ ਇਮਾਨਦਾਰ ਆਦਮੀ ਹਨ। ਸਰਪੰਚ ਨੇ ਇੱਕ ਆਖਿਰ ਗੁਪਤ ਚਿੱਠੀ ਵੀ ਛੱਡੀ ਸੀ, ਜੋ ਇੱਕ ਤੀਜੇ ਬੰਦੇ ਕੋਲ ਸੀ। ਉਹ ਚਿੱਠੀ ਮਿਲਣੀ ਬਾਕੀ ਸੀ। ਉਸ ਚਿੱਠੀ ਵਿੱਚ ਅਸਲੀ ਵਜ੍ਹਾ ਅਤੇ ਹਰਮਿੰਦਰ ਦੀਆਂ ਸਾਜ਼ਿਸ਼ਾਂ ਦਾ ਜ਼ਿਕਰ ਸੀ। ਰੋਸ਼ਨੀ ਨੇ ਰਣਦੀਪ ਦੇ ਨਾਲ ਮਿਲ ਕੇ ਕਾਲੇ ਮੰਦਰ ਵਿੱਚ ਪੁਰਾਣੇ ਮਹੰਤ ਨੂੰ ਮਿਲਿਆ। ਉਹੀ ਮਹੰਤ ਸਰਪੰਚ ਦਾ ਰਾਜ਼ਦਾਰ ਸੀ। ਉਸਨੇ ਇੱਕ ਪੇਪਰ ਦੱਸੀ। ਉਸ ਚਿੱਠੀ ਵਿੱਚ ਲਿਖਿਆ ਸੀ, "ਇਹ ਚਿੱਠੀ ਮਿਲੇ ਤਾਂ ਸਮਝ ਲੈਣਾ ਕਿ ਮੇਰੀ ਮੌਤ ਆਮ ਨਹੀਂ। ਮੇਰਾ ਪੁੱਤਰ, ਮੇਰੇ ਸਾਥੀ ਮੇਰੇ ਵਿਰੋਧੀ ਹਨ। ਮੇਰੀ ਜਾਇਦਾਦ ਇਨਸਾਫ ਪਸੰਦ ਹੱਥਾਂ ਦੇ ਵਿੱਚ ਜਾਣੀ ਚਾਹੀਦੀ ਹੈ।" ਕਚਹਿਰੀ 'ਚ ਰੋਸ਼ਨੀ ਨੇ ਉਹ ਚਿੱਠੀ ਪੇਸ਼ ਕੀਤੀ। ਹਰਮਿੰਦਰ ਦੇ ਚਿਹਰੇ ਤੋਂ ਰੰਗ ਉੱਡ ਗਏ। ਉਸ ਨੂੰ ਫਿਰ ਤਾੜੀ ਮਾਰੀ। ਜਸਵੀਰ ਕੌਰ ਦੇ ਵੀ ਹੱਥ ਬੰਨ੍ਹ ਲਏ ਗਏ। ਜਾਇਦਾਦ, ਜ਼ਮੀਨ ਅਤੇ ਪਿੰਡ ਦੀ ਆਜ਼ਾਦੀ ਹੁਣ ਮੁੜ ਰੋਸ਼ਨੀ ਲੋਕਾਂ ਨੂੰ ਮਿਲ ਗਈ ਸੀ।
ਕੱਲ੍ਹ ਜਿੱਥੇ ਪਿੰਡ ਵਿੱਚ ਧੋਖਾ ਤੇ ਲਾਲਚ ਰਾਜ ਕਰਦੇ ਸਨ, ਅੱਜ ਉੱਥੇ ਇਨਸਾਫ ਦੀ ਪਹਿਰੇਦਾਰੀ ਹੋ ਰਹੀ ਸੀ। ਰੋਸ਼ਨੀ ਦਾ ਪਿਤਾ, ਜੋ ਕੱਲ੍ਹ ਸਾਈਕਲ ਤੇ ਕੱਪੜੇ ਵੇਚਦਾ ਸੀ, ਹੁਣ ਪਿੰਡ ਦੇ ਪ੍ਰਧਾਨ ਦੀ ਕੁਰਸੀ ਤੇ ਬੈਠਾ ਸੀ। ਉਸ ਦਾ ਸੁਪਨਾ ਸੀ, ਕਦੇ ਵੀ ਕੋਈ ਧੀ ਘਰੋਂ ਭੱਜਣ ਤੇ ਮਜਬੂਰ ਨਾ ਹੋਵੇ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ।